ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੇ ਆਂਤਰਿਕ ਸ਼ਕਤੀਆਂ ਦਾ ਜਿਨ੍ਹਾਂ ਨੇ ਅਧਿਐਨ ਕੀਤਾ ਹੈ, ਉਹ ਇਸ ਨਤੀਜੇ ਤੇ ਪਹੁੰਚੇ ਨੇ ਕਿ ਮਨੁੱਖ ਦੇ ਅੰਦਰ ਇੱਕ ਬੜੀ ਪਰਬਲ ਚਾਹਤ ਹੈ ਪੂਰਨ ਹੋਣ ਦੀ। ਇਹ ਜੋ ਪੂਰਨ ਹੋਣ ਦੀ ਚਾਹਤ ਹੈ, ਇਸ ਤੋਂ ਇਹ ਗੱਲ ਵੀ ਸਪਸ਼ਟ ਹੋ ਗਈ ਕਿ ਇਹ ਅਧੂਰਾ ਹੈ ਔਰ ਅਧੂਰਾ ਬੋਝ ਹੈ, ਅਧੂਰਾ ਤਣਾਅ ਹੈ, ਅਧੂਰਾ ਭਾਰ ਹੈ। ਅਸੀਂ ਦੇਖਦੇ ਹਾਂ, ਅਧੂਰੀ ਕਵਿਤਾ ਕਾਬਲੇ ਸ਼ੁਨੀਦ ਨਹੀਂ ਹੈ, ਅਧੂਰਾ ਚਿੱਤਰ ਤਸਵੀਰ ਕਾਬਲੇ ਦੀਦ ਨਹੀਂ ਹੈ, ਅਧੂਰਾ ਬਣਿਆ ਹੋਇਆ ਮਕਾਨ ਕਾਬਲੇ ਰਿਹਾਇਸ਼ ਨਹੀਂ ਹੈ, ਅੱਧ ਪੱਕਾ ਕੱਚਾ ਭੋਜਨ ਜਿਸ ਨੂੰ ਅਸੀਂ ਅਧੂਰਾ ਭੋਜਨ ਕਰ ਕਹਿੰਦੇ ਹਾਂ, ਉਹ ਖਾਣ ਦੇ ਲਾਇਕ ਨਹੀਂ ਹੈ। ਗਰਜ਼ ਕਿ ਕੁਝ ਵੀ ਜੋ ਅਧੂਰਾ ਹੈ ਉਹ ਵਰਤੋਂ ਦੇ ਚ ਨਹੀਂ ਆਏਗਾ। ਅਗਰ ਮਨੁੱਖ ਵੀ ਅਧੂਰਾ ਹੈ ਤਾਂ ਉਹ ਆਪਣੇ ਆਪ ਦੇ ਵਿੱਚ ਬੋਝ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਮਨੁੱਖਤਾ ਤੇ ਨਿਗਾਹ ਮਾਰੀ ਤਾਂ ਆਪ ਨੂੰ ਮਨੁੱਖ ਅਧੂਰਾ ਦਿਖਾਈ ਦਿੱਤਾ। ਮਨੁੱਖ ਨੂੰ ਸੰਪੂਰਨ ਕਰਨਾ ਸੀ, ਮੁਕੰਮਲ ਕਰਨਾ ਸੀ, ਪੂਰਨ ਪੁਰਖ ਬਣਾਉਣਾ ਸੀ। ਇੱਕ ਲੰਬੀ ਯਾਤਰਾ ਤੋਂ ਮਨੁੱਖ ਨੂੰ ਲੰਘਾਉਣਾ ਪਿਆ ਔਰ ਇਹ ਯਾਤਰਾ ਢਾਈ ਸੌ ਸਾਲ ਦੀ ਹੈ। ਮਨੁੱਖ ਨੂੰ ਪੂਰਨ ਹੋਣ ਦੇ ਵਿੱਚ ਢਾਈ ਸੌ ਸਾਲ ਲਗਾਣੇ ਪਏ। ਪੂਰਨ ਪੁਰਖ ਦਾ ਖਾਕਾ ਚਿਤਰਿਆ ਗੁਰੂ ਨਾਨਕ ਨੇ। ਗੁਰੂ ਨਾਨਕ ਦੇ ਬਾਕੀ ਸਰੂਪ, ਬਾਕੀ ਪਾਤਸ਼ਾਹੀਆਂ ਨੇ ਉਸ ਖਾਕੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਭਰੇ, ਜੈਸੇ ਵਿਰੋਧੀ ਰੰਗਾਂ ਨਾਲ ਹੀ ਤਸਵੀਰ ਚੰਗੀ ਲੱਗਦੀ ਹੈ। ਸੰਗੀਤ ਦੀ ਉਤਪਤੀ ਵਿਰੋਧੀ ਸੁਰਾਂ ਤੋਂ ਹੈ। ਇੱਕ ਸੁਰ ਵਿੱਚ ਕਿਸੇ ਸੰਗੀਤ ਦਾ ਜਨਮ ਨਹੀਂ ਹੋ ਸਕਦਾ, ਇੱਕ ਰੰਗ ਦੇ ਵਿੱਚ ਕਿਸੇ ਚੰਗੀ ਤਸਵੀਰ ਦਾ ਜਨਮ ਨਹੀਂ ਹੋ ਸਕਦਾ। ਵਿਰੋਧੀ ਰੰਗ ਗੁਰੂ ਨਾਨਕ ਦੀ ਚੇਤਨਾ ਨੇ ਉਸ ਮੁਜੱਸਮੇ 'ਚ ਭਰੇ, ਉਸ ਖਾਕੇ 'ਚ ਭਰੇ, ਜਿਸ ਦਾ ਨਾਂ ਰੱਖਿਆ ਪੂਰਨ ਪੁਰਖ। ਗੁਰੂ ਨਾਨਕ ਨੇ ਇਹ ਜਿਹੜਾ ਖਾਕਾ ਚਿਤਰਿਆ ਬੜੀ ਮਿਹਨਤ ਨਾਲ, ਉਹਦੇ 'ਚ ਗੁਰੂ ਨਾਨਕ ਦੇ ਦੂਸਰੇ ਸਰੂਪ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਹੁਕਮ ਮੰਨਣ ਦਾ ਰੰਗ ਭਰਿਆ।
ਅਗਰ ਮਨੁੱਖ ਦੇ ਸਿਰਫ ਹੁਕਮ ਕਰਨਾ ਹੀ ਇਹੀ ਹੈ, ਹੁਕਮ ਮੰਨਣਾ ਨਹੀਂ, ਤਾਂ ਅਧੂਰਾ ਹੈ। ਔਰ ਸਤਿਗੁਰ ਦੀ ਬਾਣੀ ਤੇ ਐਸਾ ਕਹਿੰਦਾ ਹੈ ਕਿ ਜਿਸ ਨੂੰ ਹੁਕਮੀ ਦੇ ਹੁਕਮ ਮੰਨਣ ਦੀ ਜਾਚ ਆ ਗਈ, ਉਸ ਨੂੰ ਹੀ ਹੁਕਮ ਕਰਨ ਦੀ ਜਾਚ ਆਉਂਦੀ ਹੈ। ਔਰ ਜਿਸ ਨੇ ਹੁਕਮੀ ਦਾ ਹੁਕਮ ਮੰਨ ਲਿਆ, ਉਸ ਦਾ ਹੁਕਮ ਕਦੀ ਵਿਅਰਥ ਵੀ ਨਹੀਂ ਜਾਂਦਾ, ਚੱਲਦਾ ਹੈ। ਲੋਕਾਂ ਨੂੰ ਮੰਨਣਾ ਪੈਂਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰੀਖਿਆ ਲੈਣੀ ਚਾਹੀ। ਅੱਜ ਕਰਤਾਰਪੁਰ ਦੀ ਗੱਲ, ਬੜਾ ਭਾਰੀ ਇਕੱਠ। ਇਸ ਇਕੱਠ ਨੂੰ ਵੇਖ ਕੇ ਗੁਰੂ ਨਾਨਕ ਗਦਗਦ ਹੋਏ ਔਰ ਸਭ ਤੋਂ ਪਿੱਛੇ ਬੈਠੇ ਬਾਬਾ ਸ੍ਰੀ ਚੰਦ ਨੂੰ ਆਵਾਜ਼ ਮਾਰੀ, ਬੇਟਾ ਬਹੁਤ ਸੰਗਤ ਆਈ ਹੈ। ਹਾਂ ਗੁਰਦੇਵ ਪਿਤਾ, ਬਹੁਤ ਸੰਗਤ ਆਈ ਹੈ। ਮੇਰੀ ਇੱਛਾ ਹੈ ਸਭ ਨੂੰ ਮਿਠਾਈ ਛਕਾਈ ਜਾਏ। ਮਹਾਰਾਜ, ਇਤਨੀ ਛੇਤੀ ਮਿਠਾਈ? ਲੰਗਰ ਦਾ ਹੀ ਇੰਤਜ਼ਾਮ ਹੋ ਸਕੇ ਇਹੀ ਕਾਫੀ ਹੈ, ਸਾਰਿਆਂ ਨੂੰ ਮਿਠਾਈ ਕਿੱਥੇ? ਤੂੰ ਇਸ ਤਰ੍ਹਾਂ ਕਰ, ਸਾਹਮਣੇ ਜਿਹੜਾ ਜੰਡ ਦਾ ਦਰਖਤ ਵੇਖ ਰਿਹਾ, ਇਸ ਤੇ ਚੜ੍ਹ ਜਾ ਔਰ ਚੜ੍ਹ ਕੇ ਤੂੰ ਜ਼ੋਰ ਦੇ ਨਾਲ ਇਸ ਦਰਖਤ ਨੂੰ ਝੂਣ, ਹਿਲਾ, ਥੱਲੇ ਮਿਠਾਈ ਟਪਕੇਗੀ, ਆਪਾਂ ਸੰਗਤਾਂ ਦੇ ਚ ਵੰਡਣੀ ਹੈ, ਕਰ ਐਸਾ। ਸ੍ਰੀ ਚੰਦ ਹੱਥ ਜੋੜ ਕੇ ਕਹਿੰਦਾ, ਗੁਰਦੇਵ ਪਿਤਾ, ਆਪ ਦੀ ਉਮਰ ਵਡੇਰੀ ਹੋ ਗਈ, ਅਨਹੋਣੀਆਂ ਗੱਲਾਂ ਕਰਦੇ ਹੋ, ਦਰਖਤਾਂ ਤੋਂ ਮਿਠਾਈ ਤੇ ਦਰਖਤ ਵੀ ਜੰਡ ਦਾ, ਜਿਹਨੂੰ ਕੋਈ ਚੰਗਾ ਫਲ ਵੀ ਨਹੀਂ ਲੱਗਦਾ। ਗੁਰੂ ਨਾਨਕ ਨੇ ਆਪਣੇ ਦੂਜੇ ਸਾਹਿਬਜ਼ਾਦੇ ਲਖਮੀ ਦਾਸ ਨੂੰ ਬੁਲਾਇਆ, ਆਖਿਆ ਬੇਟਾ ਤੂੰ ਚੜ੍ਹ ਜਾ। ਉਹਨਾਂ ਨੇ ਵੀ ਦਸਤ ਬਸਤਾ ਇਹੀ ਆਖਿਆ, ਵੱਡੇ ਭਰਾਤਾ ਠੀਕ ਕਹਿੰਦੇ ਨੇ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ, ਆਪ ਦੀ ਉਮਰ ਵਡੇਰੀ ਹੋ ਗਈ ਹੈ, ਅਨਹੋਣੀਆਂ ਗੱਲਾਂ ਕਰਨ ਲੱਗ ਪਏ ਹੋ। ਤੋ ਗੁਰੂ ਨਾਨਕ ਨੇ ਸੰਗਤ ਦੇ ਚੋਂ ਸਭ ਤੋਂ ਅਖੀਰ ਦੇ ਚ ਬੈਠੇ ਭਾਈ ਲਹਿਣੇ ਨੂੰ ਇਸ਼ਾਰਾ ਕੀਤਾ, ਭਜਿਆ ਹੋਇਆ ਆਇਆ, ਆਖਿਆ ਚੜ੍ਹ ਜਾ ਦਰਖਤ ਤੇ, ਹਿਲਾ ਇਸ ਦਰਖਤ ਨੂੰ ਔਰ ਮਿਠਾਈਆਂ ਵੰਡਣੀਆਂ ਨੇ। ਚੜ੍ਹਨ ਲੱਗਾ ਦਰਖਤ ਤੇ, ਰੋਕਿਆ ਸ੍ਰੀ ਚੰਦ ਨੇ, ਆਖਿਆ ਲਹਿਣਾ ਜੀ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ, ਲੋਕੀ ਹਾਸਾ ਕਰਨਗੇ। ਪਰ ਲਹਿਣਾ ਜੀ ਕਹਿਣ ਲੱਗੇ, ਬਾਬਾ ਜੀ ਜੰਡ ਨਾਲੋਂ ਮਿਠਾਈ ਟਪਕੇ ਜਾਂ ਨਾ ਟਪਕੇ, ਸਾਡਾ ਕੋਈ ਮੁੱਦਾ ਨਹੀਂ, ਅਸੀਂ ਤੇ ਗੁਰੂ ਦਾ ਹੁਕਮ ਮੰਨਣਾ ਹੈ। ਹੁਕਮ ਮੰਨੀਏ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਗੁਰਦੁਆਰਾ, ਗੁਰੂ ਅਸਥਾਨ, ਗੁਰੂ ਦਾ ਦਰ ਕੇਵਲ ਹੁਕਮ ਮੰਨਣ ਲਈ ਹੈ। ਗੁਰੂ ਦਾ ਹੁਕਮ ਮੰਨਣਾ, ਬਸ ਉਸੇ ਨੂੰ ਹੀ ਗੁਰਦੁਆਰੇ 'ਚ ਜਾਣ ਦੀ ਜਾਚ ਆਈ, ਬੈਠਣ ਦੀ ਜਾਚ ਆਈ, ਜਿਸ ਨੇ ਹੁਕਮ ਮੰਨਿਆ। ਇੱਕ ਹੋਰ ਉਦਾਹਰਣ ਜੋ ਜਨਮ ਸਾਖੀ ਦੇ ਵਿੱਚ ਬੜੇ ਸੋਹਣੇ ਅੱਖਰਾਂ ਦੇ ਵਿੱਚ ਦਰਜ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਆ ਰਹੇ ਨੇ, ਆਪ ਦੇ ਹੱਥ ਦੇ ਵਿੱਚ ਬੜਾ ਖੂਬਸੂਰਤ ਲੋਟਾ ਹੈ। ਆਪ ਨੇ ਇੱਕ ਐਸੇ ਸਰੋਵਰ ਦੇ ਸੁੱਟ ਦਿੱਤਾ ਜਿਸ ਦੇ ਵਿੱਚ ਪਾਣੀ ਤੇ ਘੱਟ ਸੀ, ਚਿੱਕੜ ਜ਼ਿਆਦਾ ਸੀ। ਨਾਲ ਸੰਗਤਾਂ ਆ ਰਹੀਆਂ ਨੇ, ਆਪ ਸ੍ਰੀ ਚੰਦ ਨੂੰ ਕਹਿੰਦੇ ਨੇ ਇਹ ਲੋਟਾ ਕੱਢ ਕੇ ਲਿਆਓ। ਤੇ ਸ੍ਰੀ ਚੰਦ ਕਹਿੰਦਾ, ਬਾਬਾ ਜੇ ਕੱਢ ਕੇ ਲਿਆਣਾ ਸੁੱਟਿਆ ਕਿਉਂ? ਆਖਰ ਸੁੱਟਣ ਦਾ ਕੀ ਮੁੱਦਾ? ਅਨਹੋਣੀਆਂ ਖੇਡਾਂ ਨੇ ਤੁਹਾਡੀਆਂ। ਇੱਕ ਪਾਸੇ ਹੋ ਗਿਆ। ਫਿਰ ਸਤਿਗੁਰਾਂ ਨੇ ਲਖਮੀ ਦਾਸ ਨੂੰ ਕਿਹਾ, ਇਹ ਲੋਟਾ ਕੱਢ ਕੇ ਲਿਆ। ਮਹਾਰਾਜ ਅਸੀਂ ਤੁਹਾਡੇ ਸਾਹਿਬਜ਼ਾਦੇ ਹਾਂ, ਇਸ ਚਿੱਕੜ ਆਲੂਦ ਸਰੋਵਰ ਵਿੱਚ ਗਏ ਤਾਂ ਕੱਪੜੇ ਗੰਦੇ ਹੋ ਜਾਣਗੇ, ਚਿੱਕੜ ਆਲੂਦ ਹੋ ਜਾਣਗੇ। ਇਹ ਸਚਾਈ ਹੈ ਕਿ ਕਿਸੇ ਨੂੰ ਚਿੱਕੜ ਦੇ ਚੋਂ ਕੱਢਣਾ ਹੋਵੇ ਤਾਂ ਚਿੱਕੜ ਦੇ ਛਿੱਟੇ ਤੇ ਲੱਗਣਗੇ। ਕਿਸੇ ਨੂੰ ਬਲਦੀ ਹੋਈ ਅੱਗ ਦੇ ਚੋਂ ਕੱਢਣਾ ਹੈ ਤਾਂ ਸੇਕ ਤੋਂ ਲੱਗੇਗਾ, ਪਰਉਪਕਾਰ ਬੱਚਿਆਂ ਦੀ ਖੇਡ ਨਹੀਂ ਹੈ। ਜੋ ਜਲਣ ਤੋਂ ਡਰਦਾ ਹੈ ਕਿਸੇ ਨੂੰ ਬਲਦੀ ਅੱਗ ਦੇ ਚ ਨਹੀਂ ਕੱਢ ਸਕੇਗਾ। ਜੋ ਗੰਦਗੀ ਤੋਂ ਡਰਦਾ ਹੈ ਉਹ ਕਿਸੇ ਨੂੰ ਗੰਦ ਦੇ ਚੋਂ ਨਹੀਂ ਕੱਢ ਸਕੇਗਾ। ਜੋ ਪੀੜਾ ਤੋਂ ਡਰਦਾ ਹੈ, ਪੀੜਤ ਹੋਣ ਤੋਂ ਡਰਦਾ ਹੈ, ਉਹ ਕਿਸੇ ਨੂੰ ਪੀੜਾ ਦੇ ਚੋਂ ਨਹੀਂ ਕੱਢ ਸਕੇਗਾ। ਮਹਾਰਾਜ ਅਸੀਂ ਸਾਹਿਬਜ਼ਾਦੇ, ਆਪ ਕਿਸੇ ਨੌਕਰ ਚਾਕਰ ਨੂੰ ਆਖੋ, ਸੇਵਕ ਨੂੰ ਆਖੋ। ਸਤਿਗੁਰਾਂ ਨੇ ਹੁਣ ਲਹਿਣੇ ਦੀ ਤਰਫ ਇਸ਼ਾਰਾ ਕੀਤਾ ਵੀ ਤੂੰ ਕੱਢ ਲਿਆ। ਭੱਜਿਆ ਹੋਇਆ ਗਿਆ, ਗੋਡੇ ਗੋਡੇ ਚਿੱਕੜ, ਸਾਰੇ ਕੱਪੜੇ ਚਿੱਕੜ ਆਲੂਦ ਹੋ ਗਏ। ਲੋਟਾ ਕੱਢ ਕੇ ਲਿਆ ਰਿਹਾ ਹੈ। ਇਸ ਚਿੱਕੜ ਦੇ ਨਾਲ ਲਿਬੜੇ ਹੋਏ ਲਹਿਣੇ ਨੂੰ ਗੁਰੂ ਨਾਨਕ ਨੇ ਗਲਵਕੜੀ ਚ ਲੈ ਲਿਆ। ਆਖਿਆ, ਤੂੰ ਲੋਟੇ ਨੂੰ ਚਿੱਕੜ ਦੇ ਚੋਂ ਨਹੀਂ ਕੱਢਿਆ, ਸਾਰੀ ਮਖਲੂਕ ਨੂੰ ਚਿੱਕੜ ਦੇ ਚੋਂ ਕੱਢਿਆ, ਸਾਰੇ ਜਗਤ ਨੂੰ ਚਿੱਕੜ ਦੇ ਚੋਂ ਕੱਢਿਆ। ਜਗਤ ਦੇਖੇਗਾ ਤੂੰ ਮੇਰੇ ਸਿੰਘਾਸਣ ਤੇ ਹੋਵੇਂਗਾ, ਮੇਰਾ ਮਸਤਕ ਤੇਰੇ ਕਦਮਾਂ ਤੇ ਹੋਵੇਗਾ। ਲਹਿਣੇ ਦੀ ਫਿਰਾਇਨ ਨਾਨਕਾ ਦੋਹੀ ਖੱਟੀਏ। ਕੱਲ ਤੱਕ ਐਸਾ ਸੀ ਕਿ ਲਹਿਣਾ ਪਏ ਪਰਕਰਮਾ ਕਰਦੇ ਸਨ, ਲਹਿਣਾ ਪਏ ਸਜਦਾ ਕਰਦੇ ਸਨ। ਅੱਜ ਪਰਕਰਮਾ ਗੁਰੂ ਨਾਨਕ ਕਰ ਰਹੇ ਨੇ।
ਅੱਜ ਸਜਦਾ ਵੀ ਗੁਰੂ ਨਾਨਕ ਹੀ ਕਰ ਰਹੇ ਨੇ। ਕਿਉਂ ਕਿ ਹੁਕਮ ਮੰਨਣ ਵਾਲਾ ਇਤਨਾ ਬੁਲੰਦ ਹੋ ਗਿਆ ਕਿ ਹੁਣ ਹੁਕਮ ਉਸ ਦਾ ਚੱਲਦਾ ਹੈ, ਹੁਕਮ ਚਲਾਉਣ ਵਾਲਾ ਹੋ ਗਿਆ। ਔਰ ਜੋ ਸੱਚ ਦਾ ਹੁਕਮ ਮੰਨ ਲੈਂਦਾ ਹੈ, ਉਹਦੇ ਹੁਕਮ ਦੇ ਅੰਦਰ ਇਤਨੀ ਸਚਾਈ ਆਉਂਦੀ ਹੈ, ਫਿਰ ਉਹ ਸੱਚ ਦਾ ਹੁਕਮ ਕਰਦਾ ਹੈ। ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਫੈਸਲਾ, ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਗੁਰੂ ਨਾਨਕ ਦੀ ਦੂਸਰੀ ਜੋਤ ਨੇ ਉਹ ਜੋ ਪੂਰਨ ਪੁਰਖ ਦਾ ਖਾਕਾ ਚਿਤਰਿਆ ਸੀ, ਉਸ ਦੇ ਵਿੱਚ ਹੁਕਮ ਮੰਨਣ ਦਾ ਰੰਗ ਭਰਿਆ। ਗੁਰੂ ਅਮਰਦਾਸ ਗੁਰੂ ਨਾਨਕ ਦੀ ਤੀਸਰੀ ਜੋਤ ਗੁਰੂ ਅਮਰਦਾਸ, ਆਪ ਨੇ ਕਿਹੜਾ ਰੰਗ ਭਰਿਆ? ਆਪ ਦੀ ਦੇਣ ਕੀ? ਜਗਤ ਦੇ ਜਿਤਨਾ ਵਹਿਮ ਤੋਮਾਤ ਸੀ, ਭਰਮ ਭ੍ਰਾਂਤੀ ਸੀ, ਜ਼ਾਤ ਪਾਤ ਸੀ, ਛੂਆ ਛਾਤ ਸੀ, ਇਹ ਸਭ ਕੱਢ ਕੇ ਪਰੇ ਸੁੱਟਿਆ। ਆਪ ਦੀ ਦੇਣ ਤਸਵੀਰ ਇਤਨੀ ਸਾਫ਼ ਸੁਥਰੀ ਚਾਹੀਦੀ ਹੈ, ਇਹਦੇ 'ਚ ਕੋਈ ਜ਼ਾਤ ਪਾਤ ਦੀ ਮੈਲ ਨਹੀਂ ਚਾਹੀਦੀ, ਇਸ ਦੇ 'ਚ ਕੋਈ ਵਰਨ ਭੇਖ ਦੀ ਮੈਲ ਨਹੀਂ ਚਾਹੀਦੀ। ਪੰਗਤ ਦੇ 'ਚ ਚਾਰੇ ਵਰਨ ਯਕਜਾ ਬੈਠਣ, ਇੱਕ ਥਾਂ ਤੇ ਬੈਠਣ, ਰਾਣਾ ਰੰਕ ਬਰਾਬਰੀ ਹੋਵੇ। ਫਿਰ ਖਾਸ ਵਹਿਮ ਤੋਮਾਤ ਤੋਂ ਸਿੱਖ ਨੂੰ ਉੱਚਾ ਕੀਤਾ। ਕਦਮ ਕਦਮ ਦੇ ਉੱਤੇ ਮਨੁੱਖ ਆਪਣੇ ਅੰਦਰ ਵਹਿਮ ਤੋਮਾਤ ਪਾਲੀ ਬੈਠਾ ਹੈ। ਰਸਤਾ ਬਿੱਲੀ ਕੱਟ ਗਈ ਹੈ ਤਾਂ ਬੰਦਾ ਸੋਚਦਾ ਹੈ ਅਪਸ਼ਗਨ ਹੋ ਗਿਆ ਹੈ। ਚਲਦਿਆਂ ਨਿੱਛ ਆ ਗਈ ਹੈ ਤਾਂ ਮਨੁੱਖ ਸੋਚਦਾ ਹੈ ਅਪਸ਼ਗਨ ਹੋ ਗਿਆ। ਜਦ ਕਿ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਜਬ ਆਪਨ ਆਪ ਆਪ ਉਰ ਧਾਰੇ ਤੋ ਸਗਨ ਅਪਸਗਨ ਕਹਾਂ ਵਿਚਾਰੇ। ਸ਼ਗਨ ਅਪਸ਼ਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ। ਸਾਰੇ ਦਿਨ ਚੰਗੇ ਨੇ, ਹਰ ਵਕਤ ਚੰਗਾ ਹੈ। ਜਦ ਕੋਈ ਕਹਿ ਦਿੰਦਾ ਹੈ ਇਹ ਦਿਹਾੜਾ ਚੰਗਾ ਨਹੀਂ, ਤੇ ਦਿਹਾੜਾ ਕਿਸਨੇ ਬਣਾਇਆ? ਪ੍ਰਮਾਤਮਾ ਨੇ। ਤਾਂ ਫਿਰ ਪ੍ਰਮਾਤਮਾ ਕਿੱਥੋਂ ਚੰਗਾ ਹੋਵੇਗਾ ਜੋ ਦਿਨ ਮਾੜਾ ਬਣਾਉਂਦਾ ਹੈ? ਗੁਰੂ ਅਰਜਨ ਦੇਵ ਜੀ ਦਾ ਫੈਸਲਾ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਤੋ ਜ਼ਾਤ ਪਾਤ ਵਹਿਮ ਤੋਮਾਤ ਮਨੁੱਖਤਾ ਦੇ ਚੋਂ ਕੱਢੇ ਗੁਰੂ ਅਮਰਦਾਸ ਜੀ ਨੇ। ਵਿਧਵਾ ਵਿਆਹ ਦੀ ਪ੍ਰਥਾ ਵੀ ਆਪ ਨੇ ਚਲਾਈ। ਪਤਨੀ ਮਰ ਜਾਏ ਤਾਂ ਪਤੀ ਦੂਸਰੀ ਪਤਨੀ ਦੀ ਤਲਾਸ਼ ਕਰਦਾ ਹੈ, ਪਰ ਜੇ ਪਤਨੀ ਦਾ ਸਹਾਰਾ ਛਿਨ ਗਿਆ ਤਾਂ ਉਹ ਸਾਰੀ ਜ਼ਿੰਦਗੀ ਬੇਸਹਾਰਾ ਕਿਉਂ ਜੀਵੇ? ਜਦ ਕਿ ਭਾਰਤੀ ਸਮਾਜ ਨੇ ਇਸ ਨੂੰ ਕਲੰਕ ਮੰਨਿਆ, ਸਤਿਗੁਰ ਨੇ ਕਿਹਾ ਨਹੀਂ, ਜੀਵਨ ਦੀ ਲੋੜ ਹੈ, ਕਲੰਕ ਨਹੀਂ ਹੈ। ਵਿਧਵਾ ਵਿਆਹ ਦੀ ਪ੍ਰਥਾ ਆਪ ਨੇ ਚਲਾਈ, ਪਰਦੇ ਦੀ ਰਸਮ ਆਪ ਨੇ ਹਟਾਈ। ਮੁਗਲਾਂ ਦੇ ਸ਼ਾਸਨ ਨਾਲ ਆਉਣ ਨਾਲ ਇੱਕ ਪਰਦਾ ਆਇਆ, ਇਸਤਰੀ ਨੂੰ ਛੁਪਾ ਕੇ ਰੱਖਣਾ, ਕਿਉਂਕਿ ਇਸਤਰੀ ਵੀ ਇੱਕ ਧਨ ਸਮਝ ਲਈ ਗਈ। ਤੋ ਜੈਸੇ ਧਨ ਨੂੰ, ਸੋਨੇ ਚਾਂਦੀ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ, ਤੋ ਰੂਪ ਨੂੰ, ਇਸਤਰੀ ਨੂੰ ਵੀ ਛੁਪਾ ਕੇ ਰੱਖੋ। ਬੜੇ ਬੜੇ ਇਸਲਾਮ ਵਿੱਚ ਹੋਏ ਦਾਰਸ਼ਨਿਕ ਮਨੁੱਖ ਵੀ ਪਰਦੇ ਦੇ ਹਾਮੀ ਨੇ, ਜੈਸੇ ਕਿ ਅਕਬਰ ਅਲਾਹਾਬਾਦੀ। ਉਹ ਕਹਿੰਦੇ ਨੇ, ਬੇਪਰਦਾ ਆਜ ਜੋ ਨਜ਼ਰ ਆਈ ਚੰਦ ਬੀਬੀਆਂ, ਅਕਬਰ ਜ਼ਮੀਂ ਮੇਂ ਗੈਰਤ ਕੌਮੀ ਸੇ ਗੜ ਗਿਆ। मैंने कहा कि आपका पर्दा वो क्या हुआ, कहने लगी कि अकल पे मर्दों की पड़ गया। ਤਨਜ਼ੀ ਲਹਿਜੇ 'ਚ ਬੇਪਰਦ ਔਰਤਾਂ ਦੀ ਉਹ ਮਜ਼ਾਕ ਕਰ ਗਿਆ, ਟੋਕ ਕਰ ਗਿਆ। ਪਰਦਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਬਹੁਤ ਸੁੰਦਰ ਬੋਲ, ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੇ। ਇਹ ਜੋ ਤੂੰ ਘੁੰਡ ਕੱਢਿਆ ਹੋਇਆ ਹੈ, ਇੱਕ ਪਾਸੇ ਰੱਖ। ਘੂੰਘਟ ਤੇਰੋ ਤੋ ਉੱਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ। ਘੁੰਡ ਚਾਹੀਦਾ ਹੈ ਸ਼ਰਮ ਹਯਾ ਦਾ।